ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਜਿਵੇਂ ਹੁਣ ਤੁਸੀਂ ਵਿਊ ਤਾਂ ਮੇਰੇ ਆਲੇ ਦੁਆਲੇ ਦਾ ਦੇਖ ਹੀ ਲਿਆ ਹੋਣਾ ਹਨਾ। ਮੈਂ ਆਇਆ ਹੋਇਆ ਜੀ ਮਾਹਲਾਂ। ਸੋ ਮਾਹਲਾਂ ਅੱਜ ਕਿਸੇ ਖਾਸ ਵਜ੍ਹਾ ਕਰਕੇ ਗੇੜਾ ਮਾਰਨਾ ਪਿਆ। ਖਾਸ ਵਜ੍ਹਾ ਇਦਾਂ ਹੈ ਜੀ ਵੀ ਜੈਸਮੀਨ ਤੁਹਾਨੂੰ ਪਤਾ ਹੀ ਆ ਹੁਣ ਜਿਹੜੇ ਹਾਲਾਤਾਂ ਵਿੱਚੋਂ ਲੰਘੀ ਆ ਹਨਾ, ਪਰ ਜੈਸਮੀਨ ਨੂੰ ਵੀਕਨੈਸ ਹੋਊਗੀ ਥੋੜੀ ਜ਼ਿਆਦਾ। ਵੀਕਨੈਸ ਜ਼ਿਆਦਾ ਹੋਣ ਕਰਕੇ ਹੁਣ ਡਾਕਟਰ ਸਾਹਿਬ ਕੋਲ ਦੋ ਗੇੜੇ ਵੈਸੇ ਅਸੀਂ, ਚਾਚਾ ਜੀ ਉਹ ਗਏ ਸੀਗੇ, ਮੈਂ ਤਾਂ ਗਿਆ ਨਹੀਂ, ਚਾਚਾ ਜੀ ਲੈ ਗਏ ਤੇ ਦੋ ਕੁ ਗੇੜੇ ਮਾਰ ਆਏ। ਤੇ ਡਾਕਟਰ ਸਾਹਿਬ ਨੇ ਕੁਛ ਕੁ ਟੈਸਟ ਲਿਖੇ ਆ ਜਿਹੜੇ ਅੱਜ ਹੋਣੇ ਆ। ਥੋੜਾ ਜਿਹਾ ਮਤਲਬ ਵੀਕਨੈਸ ਜ਼ਿਆਦਾ ਆਈ ਜਾਂਦੀ ਆ ਹਨਾ, ਤੇ ਤਾਂ ਕਰਕੇ ਉਹਨਾਂ ਨੇ ਟੈਸਟ ਲਿਖੇ ਆ। ਹੁਣ ਅੱਜ ਜਾਣਾ ਹਸਪੀਟਲ ਨੂੰ। ਚਾਚਾ ਜੀ ਨੂੰ ਅੱਜ ਪ੍ਰੋਗਰਾਮ ਸੀਗਾ, ਪ੍ਰੋਗਰਾਮ ਕਾਹਨੂੰ, ਸੌਰੀ, ਪ੍ਰੋਗਰਾਮ ਕਹਿ ਹੋ ਗਿਆ, ਕਹਿ ਲਓ ਹੁਣ ਪ੍ਰੋਗਰਾਮ ਕਹਿ ਲਓ, ਉਹਨਾਂ ਨੂੰ ਭੋਗ ਸੀਗਾ, ਉਹ ਜਿਹੜੇ ਉਹਨਾਂ ਦੇ ਮਾਸੀ ਜੀ ਦੇ ਭਾਬੀ ਜੀ ਦੀ ਡੈਥ ਹੋਈ ਸੀ ਹਨਾ, ਤੇ ਉਹਨਾਂ ਨੂੰ ਉੱਧਰ ਜਾਣਾ ਪੈ ਗਿਆ, ਨਹੀਂ ਤਾਂ ਚਾਚਾ ਜੀ ਨੇ ਖੁਦ ਹੀ ਲੈ ਜਾਣੀ ਤੀ ਜੈਸਮੀਨ ਹਨਾ। ਸੋ ਮੈਂ ਫਿਰ ਦੁੱਧ ਨੂੰ ਅੱਜ ਬਾਈ ਨੂੰ ਭੇਜਿਆ, ਮੇਰਾ ਤੁਹਾਨੂੰ ਪਤਾ ਫਿਰ ਦੁੱਧ ਕਰਕੇ ਮੁਸ਼ਕਲ ਹੋ ਜਾਂਦਾ। ਅੱਜ ਫਿਰ ਬਾਈ ਨੂੰ ਭੇਜਿਆ ਹੁਣ ਦੁੱਧ ਨੂੰ, ਤਾਂ ਕਰਕੇ ਹੁਣ ਉਰੇ ਆਇਆ। ਮੈਂ ਹੁਣ ਤੁਰਨਾ ਜੀ ਹਸਪੀਟਲ ਨੂੰ, ਦੇਖਦੇ ਆਂ ਗਾਹਾਂ ਜਾ ਕੇ ਵੀ ਡਾਕਟਰ ਸਾਹਿਬ ਕੀ ਕਹਿੰਦੇ ਆ, ਟੈਸਟਾਂ 'ਚ ਕੀ ਆਉਂਦਾ। ਮਾਲਕ ਕਰੇ ਕਿਰਪਾ ਭਾਈ, ਤੰਦਰੁਸਤੀ ਉਹ ਰਹੇ ਹਨਾ। ਟੈਸਟ ਹੁਣ ਕਿਹੜਾ ਕਰਾਉਣਾ, ਕਿਵੇਂ ਕਰਾਉਣਾ, ਦੇਖਦੇ ਆ ਹੁਣ ਜਾ ਕੇ ਗਾਹਾਂ ਹਸਪੀਟਲ ਮਾ ਜਾ ਕੇ ਪਤਾ ਲੱਗੂਗਾ। ਸੋ ਆਜੋ ਫਿਰ ਚੱਲਦੇ ਆਂ ਜੀ ਅੰਦਰ, ਮਿਲਾਉਂਦੇ ਆ ਤੁਹਾਨੂੰ ਸਾਰੀ ਫੈਮਿਲੀ ਨਾਲ। ਲਓ ਜੀ, ਪਹਿਲਾਂ ਮਿਲੋ ਜੈਸਮੀਨ ਨੂੰ ਭਾਈ, ਮੇਨ ਮੈਂਬਰ ਸਾਡਾ ਹੁਣ ਫਿਲਹਾਲ।
ਸਤਿ ਸ਼੍ਰੀ ਅਕਾਲ ਜੀ।
ਢਿੱਲਾ ਚੱਲ ਰਿਹਾ ਏ ਮੈਂਬਰ ਸਾਡਾ ਥੋੜਾ ਜਿਹਾ।
ਵੀਕਨੈਸ ਬਹੁਤ ਹੋ ਗਈ।
ਹੈਂ, ਉੱਚੀ ਬੋਲੋ ਮਾੜਾ ਜਿਹਾ।
ਮੇਰੇ 'ਚ ਕਮੀ ਦੱਸੀ ਡਾਕਟਰ ਨੇ ਵੀ ਤੂੰ ਲੜੀ ਨਹੀਂ ਹਲੇ ਕਿਸੇ ਨਾਲ।
ਅੱਛਾ।
ਖੂਨ ਦੀ ਕਮੀ ਹੋ ਗਈ। ਚੂਸਣ ਨੂੰ ਨਹੀਂ ਮਿਲਿਆ ਮੈਨੂੰ ਖੂਨ। ਸਮਝ ਹੀ ਨਹੀਂ ਆਉਂਦੀ ਗੱਲ।
ਬਸ।
ਖੂਨ ਚੂਸਣ ਵਾਸਤੇ
ਮੰਜੇ ਕੱਟਾ ਬੰਨੀ ਹੈ ਕੋਲ ਕੋਈ। ਚੂਸੀ ਜਾਈ ਜਾ ਕੇ।
ਜਿਹੜਾ ਸਵਾਦ ਰਵਿੰਦਰ ਦਾ ਖੂਨ ਚੂਸਣ ਚ, ਉਹ ਕਿਸੇ ਦਾ ਨਹੀਂ ਨਾ ਹੈ ਦੀਦੀ। ਚੜਾਉਣ ਚ, ਤਾਂ ਕਰਕੇ।
ਮਿਲੋ ਜੀ ਇੱਧਰ ਭਾਬੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਮਿਲੋ ਜੀ ਸਾਡੀ ਮੰਮੀ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।
ਉਹ ਗੋਦੀ 'ਚ ਕਿੱਦਾਂ ਪਈ
ਅੱਜ ਡਿਊਟੀ ਲੱਗ ਗਈ ਜੀ ਮੰਮੀ ਜੀ ਦੀ, ਮਾਸੀ ਜੀ ਚਲੇ ਗਏ।
ਹਾਂ।
ਗੋਦੀ 'ਚ ਦੇਖ ਲਓ।
ਮਾਸੀ ਜੀ ਨੂੰ ਉੱਧਰ ਭਾਈ ਭੋਗ ਤੇ ਜਾਣਾ ਪੈ ਗਿਆ।
ਹਾਂ, ਉੱਧਰ ਵੀ ਜਾਣਾ ਜ਼ਰੂਰੀ ਤਾਂ ਤੈਨੂੰ ਪਤਾ ਹੈ।
ਉਹ ਤਾਂ ਸਭ ਤੋਂ ਜ਼ਰੂਰੀ ਤਾਂ ਜੀ ਮੰਮੀ।
ਹਾਂ, ਉਹੀ ਗੱਲ ਆ ਵੀ ਉੱਧਰ ਵੀ ਜਾਣਾ ਬਣਦਾ ਹੀ ਆ।
ਹੂੰ। ਹਾਂਜੀ ਹਾਂ।
ਆਪਣੀ
ਚੱਲ ਇੱਧਰ ਆਪਾਂ ਨੇ ਰਲ ਮਿਲ ਕੇ ਕਰ ਲੈਣਾ।
ਹਾਂਜੀ ਹਾਂ, ਲੱਡੂ ਸਾਡਾ ਪਿਆ ਸੁੱਤਾ।
ਹੂੰ।
ਓ ਲੱਡੂ।
ਮੇਰਾ ਕਰੋ, ਅੱਖਾਂ ਖੋਲਣੀ ਆ ਨਾ ਜਦੇ।
ਨਹੀਂ, ਇਹ ਨਹਾ ਨੂਹ ਕੇ ਨਾ ਹੁਣ ਗੂੜੀ ਨੀਂਦ ਚ ਆ।
ਹਾਂ ਜੀ ਹਾਂ, ਹੁਣ ਨਹੀਂ ਉੱਠਦੀ 2-3 ਘੰਟੇ।
ਹਾਂ, ਹੁਣ ਰਾਤ ਨੂੰ ਦੁੱਧ ਕਈ ਵਾਰ ਉੱਠ ਖੜਦੀ ਆ।
ਅੱਛਾ ਜੀ।
ਨਹਾ ਕੇ ਤਾਂ ਬਸ ਇਹ ਦੁੱਧ ਪੀ ਕੇ ਇੱਕ ਵਾਰ 2-3 ਘੰਟੇ ਐਨ ਪੂਰੀ ਨਿਸਾਈ ਦੀ, ਫੇਰ ਨਹੀਂ ਹਿੱਲਦੀ ਹੈਗੀ।
ਹਾਂ। ਸਹੀ ਗੱਲ ਆ। ਚਲੋ ਵਧੀਆ ਗੱਲ ਆ, ਨਿਆਣਾ।
ਬਾਦਸ਼ਾਹੀ ਉਹ ਇਹ।
ਸ਼ਾਹੀ ਉਮਰ ਆ ਜੀ।
ਹਾਂ, ਸ਼ਾਹੀ ਉਮਰ ਆ।
ਹਾਂ, ਕੋਈ ਫਿਕਰ ਨਹੀਂ, ਫਾਕਾ ਨਹੀਂ, ਜਾਂ ਭੁੱਖ ਲੱਗੀ ਲਿਆਓ ਜੀ ਦੁੱਧ।
ਬਸ ਬਸ।
ਹੈਂ, ਨਜ਼ਾਰੇ।
ਹਾਂ, ਇਹੀ ਆ ਵੀ ਇਹ ਉਮਰ 'ਚ ਕੋਈ ਟੈਨਸ਼ਨ ਨਹੀਂ। ਜਦ ਤੇ ਬੱਚਾ ਸਕੂਲ ਲੱਗ ਗਿਆ ਫਿਰ ਟੈਨਸ਼ਨ ਹੀ ਟੈਨਸ਼ਨ।
ਹਾਂਜੀ ਹਾਂ। ਫੇਰ ਟੈਨਸ਼ਨ ਆ ਜੀ, ਹੁਣ ਆ ਜਾਂਦਾ ਮੰਮੀ ਜ਼ਿਆਦਾ ਟੈਨਸ਼ਨ ਆ।
ਹਾਂ,
ਹਜੇ ਸਾਡੇ ਟਾਈਮ ਫਿਰ ਵੀ ਲੰਘ ਗਏ।
ਲਾਂਘੇ ਹਾਂ।
ਹੁਣ ਪਰ ਇੱਕ ਪਾਸੇ ਦੂਏ ਪਾਸੇ ਨੂੰ ਆਏ ਫਾਇਦਾ ਜੀ, ਹੁਣ ਵਾਲੇ ਟੀਚਰ ਜਿਹੜੇ ਉਹ ਕੁੱਟਦੇ ਨਹੀਂ, ਉਹ ਥੋੜੇ ਕੁੱਟਦੇ ਘੱਟ ਆ ਹੁਣ, ਕਿਉਂਕਿ ਜ਼ਮਾਨਾ ਮਾਡਰਨ ਹੋ ਗਿਆ।
ਹਾਂ, ਸਹੀ ਗੱਲ ਆ, ਪਹਿਲ ਮਾਂ ਬਾਪ ਪਹਿਲਾਂ ਜਾ ਖੜਦੇ ਆ।
ਸਾਡੇ ਟਾਈਮ 'ਚ ਤਾਂ ਉਹ ਪਹਿਲਾਂ ਤਾਂ ਟੀਚਰ ਨੇ ਕੁੱਟਣਾ, ਉੱਪਰ ਦੇ ਮਾਂ-ਬਾਪ ਜੇ ਆ ਗਿਆ, ਉਹਨਾਂ ਨੇ ਉੱਥੇ ਸਾਰੀ ਕਲਾਸ ਸਾਹਮਣੇ ਧੌੜੀ ਲਾਉਣੀ ਫੜ ਕੇ ਵੀ ਤੂੰ ਤਾਂ ਸੁਣਦਾ ਕਾਹਤੇ ਨਹੀਂ ਮੈਡਮ ਦੀ।
ਡੰਡਾ ਫੜਕਦਾ ਤਾਂ। ਹੂੰ। ਸਾਡੇ ਟਾਈਮ 'ਚ ਵੀ ਐਂ ਹੁੰਦਾ ਵਾ। ਸਾਡੇ ਟਾਈਮ 'ਚ ਜੇ ਵੀ ਕੋਈ ਨਹੀਂ ਗਿਆ ਹੈਗਾ ਸਕੂਲ ਵੀ ਛੁੱਟੀ ਮਾਰ ਲਈ ਬਈ, ਅਰਜੀ ਵੀ ਨਹੀਂ ਭੇਜੀ ਹੈਗੀ।
ਹਾਂਜੀ। ਹਾਂਜੀ।
ਬਸ ਸਕੂਲ ਤੇ ਆਉਂਦੇ ਤੇ ਪੰਜ ਛੇ ਨਿਆਣੇ, ਮਾਸਟਰ ਕਹਿੰਦੇ ਚੱਕ ਕੇ ਲੈ ਕੇ ਆਓ ਹੁਣ ਬਸ ਫਿਰ।
ਹਾਂਜੀ।
ਬਾਬੇ ਆਲੇ ਆਲੇ ਤੇ ਚੱਕ ਕੇ ਹੀ ਲੈ ਕੇ ਜਾਂਦੇ ਨੇ।
ਸਹੀ ਗੱਲ ਹੈ ਜੀ।
ਕੁੜੀ ਹੋਵੇ ਮੁੰਡਾ ਹੋਵੇ, ਚੱਕ ਕੇ ਲੈ ਕੇ ਜਾਣਾ ਫਿਰ ਵੀ ਚਲੋ।
ਹਾਂ, ਉਹ ਵੀ ਟਾਈਮ ਤਾਂ ਜੀ ਦੇਖ ਲਓ।
ਹਾਂ, ਮੇਰੇ ਹੁਣ ਵੀ ਯਾਦ ਆ, ਸਾਡੇ ਇੱਕ ਮਾਸਟਰ ਹੁੰਦਾ ਹੈ ਤਾਂ ਨਾਂ ਉਹਦਾ ਹਰਜਿੰਦਰ ਸਿੰਘ ਦਾ, ਤੇ ਉਹਨੂੰ ਤਬਲਾ ਮਾਸਟਰ ਕਹਿੰਦੇ ਹੁੰਦੇ ਤੇ ਪਿੱਠ ਪਿੱਛੇ।
ਹਾਂ। ਹਾਂਜੀ। ਅੱਛਾ ਜੀ। ਅੱਛਾ, ਆ ਮੂੰਹ ਭੰਨੀ ਪਿੱਠ ਪਿੱਛੇ।
ਹਾਂ, ਪਿੱਠ ਪਿੱਛੇ।
ਹਾਂਜੀ।
ਹੁਣ ਤੈਨੂੰ ਪਤਾ ਨਿਆਣੇ ਵੀ ਬਸ ਹੁੰਦੇ ਤਾਂ ਵੈਸੇ ਗੁਰੂ ਹੈ ਇਹ ਨਿਆਣੇ ਉਸ ਟਾਈਮ ਇੱਕ ਲੇਖੇ ਤੇ ਗਲਤ ਲੱਗਦਾ ਹੈ ਨਾ, ਵੀ ਜਿਹੜਾ ਆਪਾਂ ਨੂੰ ਚੰਗੀ ਸ਼ਿਕਸ਼ਾ ਦਿੰਦਾ ਉਹ ਆਪਣਾ ਗੁਰੂ ਹੈ।
ਹਾਂਜੀ। ਬਿਲਕੁਲ, ਹਾਂਜੀ ਹਾਂ। ਗੁਰੂ ਹੁੰਦਾ, ਹਾਂਜੀ ਹਾਂਜੀ, ਬਿਲਕੁਲ ਜੀ।
ਹਾਂ, ਤੇ ਉਹਨੇ ਨਾ ਜੇ ਕੋਈ ਕੰਮ ਨਹੀਂ ਕਰਿਆ ਹੈਗਾ ਸਕੂਲ ਦਾ, ਡੰਡੇ ਆਪਾਂ ਉਹ ਜਾਂ ਤਾਂ ਐਂ ਮਾਰਦੇ ਹੁੰਦੇ ਆ, ਉਹਨੇ ਮੇਜ਼ ਪਰ ਰੱਖ ਲੈਣਾ ਹੱਥ ਵੀ ਰੱਖ ਲਓ ਬਸ ਇੱਥੇ ਤੇ ਫੜ ਲੈਣੀ ਬਾਂਹ।
ਹਾਂਜੀ। ਹਾਂਜੀ। ਪੁੱਠਾ ਹੱਥ, ਅੱਛਾ ਜੀ।
ਬਾਂਹ ਫਿਰ ਹਾਂ, ਕਿਉਂ ਨਹੀਂ ਕਰਿਆ, ਖੇਲਣੇ ਵੱਲ ਧਿਆਨ ਤਾਂ, ਫਿਲਮ ਕਿਹੜੀ ਆਈ ਸੀ।
ਅੱਛਾ ਜੀ। ਹਾਂਜੀ। ਫਿਲਮ ਦੇਖਦੇ ਹੋਣੇ ਹੈ।
ਆਹੋ ਬਸ ਫਿਰ ਡੰਡੇ ਆਏ ਮੁੜ ਕੇ ਤੇ ਹੱਥ ਸੁੱਜ ਜਾਂਦੇ ਤੇ।
ਹਾਂ। ਸਹੀ ਗੱਲ ਆ ਜੀ।
ਇੱਕ ਵਾਰ ਤਾਂ ਵੀ ਆਏ।
ਉਹੀ ਗੱਲ ਆ ਮੰਮੀ, ਦੇਖ ਲਓ ਉਹ ਟਾਈਮ ਤਾਂ ਨਿਆਣੇ ਵੀ ਨੀ ਤੇ ਗੁੱਸਾ ਕਰਦੇ।
ਹਾਂ, ਕਦੇ ਮਾਂ ਬਾਪ ਨਹੀਂ ਤੇ ਜਾਂਦੇ, ਕਦੇ ਨਿਆਣੇ ਇਹ ਨਹੀਂ ਤੇ ਕਹਿੰਦੇ ਵੀ ਅਸੀਂ ਹੁਣ ਵੀ ਕੱਲ ਸਾਨੂੰ ਕੁੱਟਿਆ ਅਸੀਂ ਜਾਣਾ ਹੀ ਨਹੀਂ, ਚਲੇ ਜਾਣਾ ਫਿਰ ਵੀ।
ਹਾਂ। ਜਾਣਾ ਨਹੀਂ, ਹਾਂ। ਬਿਲਕੁਲ ਜੀ। ਹੁਣ ਵਾਲੇ ਟਾਈਮ 'ਚ ਹੁਣ ਤਾਂ ਹੁਣ ਤਾਂ ਜਿਹੜਾ ਸਮਾਂ ਚੱਲ ਰਿਹਾ ਜੀ, ਹੁਣ ਮਾਸਟਰ ਉਲਟਾ ਡਰਦੇ ਆ ਨਿਆਣਿਆਂ ਤੇ।
ਇਹੀ ਤਾਂ ਸਹੀ ਗੱਲ। ਹਾਂ। ਡਰਦੇ ਆ, ਸਹੀ ਗੱਲ ਆ।
ਹਾਂਜੀ ਹਾਂ, ਟਾਈਮ ਇਹੋ ਜਿਹਾ ਹੋ ਗਿਆ ਬਾਈ।
ਹਾਂ, ਟਾਈਮ ਇਹ ਜਿਹਾ, ਟਾਈਮ ਇਹ ਜਿਹਾ।
ਬਿਲਕੁਲ ਜੀ ਹਾਂ।
ਹਾਂ, ਚੱਲ ਪੁੱਤ।
ਇੱਕ ਸਕੂਲ ਚੋਂ ਪੰਜੀਰੀ ਆਉਂਦੀ ਹੁੰਦੀ ਸੀ।
ਹਾਂਜੀ।
ਥੈਲਿਆਂ 'ਚ, ਪੀਲੇ ਜਿਹੇ ਥੈਲਿਆਂ 'ਚ ਪੰਜੀਰੀ ਆਉਣੀ।
ਹਾਂਜੀ।
ਬਸ ਸਾਰਿਆਂ ਨੇ ਫਿਰ ਆਪਣੀ ਉਹ ਵੰਡਣੀ। ਕਈ ਵਾਰ ਸਾਡੇ ਸਕੂਲ 'ਚ ਮਾਸਟਰਾਂ ਨੇ ਕਹਿ ਦੇਣਾ, ਕੁੜੀ ਚਾਹ ਲਿਆਓ ਬਣਾ ਕੇ। ਜਦ ਤਾਂ ਸਕੂਲ 'ਚ ਕੋਈ ਚਾਹ ਆਪੇ ਬਣਾ ਲੈਂਦੇ ਤੇ ਕੋਈ ਆਇਆ ਹੋਇਆ ਮਿਹਨਤੀ ਰੱਖੀ ਵੀ ਹੁੰਦੀ।
ਹਾਂਜੀ। ਹਾਂਜੀ ਹਾਂ ਹਾਂ ਹਾਂ, ਨਿਆਣੇ ਹੀ ਬਣਾ ਲੈਂਦੇ।
ਨਿਆਣੇ ਕੁੜੀਆਂ ਨੇ ਜਿਹੜੀਆਂ ਕੁੜੀਆਂ ਨੇ ਚਾਹ ਬਣਾਉਣ ਜਾਣਾ ਤੇ ਪੰਜੀਰੀ ਦੇ ਫੱਕੇ ਵੀ ਮਾਰ ਲੈਣੇ ਅੰਦਰ।
ਸਹੀ ਗੱਲ ਆ ਉਹ।
ਫਿਰ ਬੜੀ ਸਵਾਦ ਹੁੰਦੀ ਸੀ ਉਹ ਪੰਜੀਰੀ।
ਹਾਂ, ਉਹ ਸਮਾਂ ਤਾਂ ਜੀ।
ਬਹੁਤ ਸਵਾਦ ਹੁੰਦੀ, ਰੇਹੜੀਆਂ ਭਰਾਈ ਕਰਦੀ ਸੀ।
ਹਾਂ।
ਬੜਾ ਖੁਸ਼ ਹੋਣਾ ਨਿਆਣਿਆਂ ਨੂੰ ਦੇਖ ਕੇ, ਛਾਲਾਂ ਮਾਰਨੀਆਂ, ਪੰਜੀਰੀ ਆ ਗਈ, ਪੰਜੀਰੀ ਆ ਗਈ।
ਪੰਜੀ।
ਖੇਲਾਂ ਹੋਏ ਕਰਦੀਆਂ ਸੀ, ਹੁਣ ਤਾਂ ਖੇਡਾਂ ਵੀ ਨਹੀਂ ਹੁੰਦੀਆਂ ਹੈਗੀਆਂ।
ਹਾਂਜੀ ਹਾਂ।
ਜਾਂ ਤਾਂ ਖੇਡਾਂ ਵੀ ਬਹੁਤ ਸੋਹਣੀਆਂ ਤੀਆਂ ਆਪਣੀਆਂ, ਦੌੜਾਂ, ਰੇਲਾ ਰੇਸ, ਖੋ ਖੋ, ਇਹੋ ਜਿਹੀਆਂ ਖਿਡੌਣੇ ਬਹੁਤ ਮਤਲਬ ਖੇਡਣ ਵਾਸਤੇ ਬਹੁਤ ਉਹ।
ਹਾਂਜੀ। ਹਾਂ।
ਤੁਸੀਂ ਕਿਆ ਖੇਲੇ ਆ?
ਬਿਲਕੁਲ ਜੀ। ਕਿਆ?
ਤੁਸੀਂ ਗੇਮ ਕਿਹੜੀ ਖੇਡੇ ਆ ਮਤਲਬ?
ਮੈਂ ਖੇਲਿਆ ਕਬੱਡੀ। ਕਬੱਡੀ ਮੇਰੀ ਬਹੁਤ ਵਧੀਆ ਤੀ।
ਹਮ।
ਬਸ ਸ਼ੌ ਕਹਿ ਲਾ ਵੀ ਤੂੰ ਸ਼ੌਕ ਵੀ ਹੈਗਾ ਤਾਂ ਬਸ ਉਦਾਂ ਹੀ ਅੱਗੇ ਗਏ ਨਹੀਂ ਹੈ।
ਮੇਰੀ ਮੈਸਾਂ ਚ ਰਹਿ ਗਈ ਵਿਚਾਰੀ। ਮੈਸਾਂ ਨਾਲ ਕਬੱਡੀ ਕਬੱਡੀ ਹੋ।
ਉਹ ਹੁਣ ਵੀ ਆਪਣੇ ਨਾ
ਨਹੀਂ, ਕਿ ਕਿਆ ਜ਼ਿੰਮੇਵਾਰੀ ਪੈ ਗਈ ਤਾਂ ਛੁੱਟ ਗਈ?
ਜ਼ਿੰਮੇਵਾਰੀ ਲਾ ਲਾ ਕੁਛ ਵੀ, ਸਾਡੇ ਇੱਥੇ ਉਹ ਖੈਰਾਬਾਦ ਰਹਿੰਦੀ ਮੈਡਮ ਜਿਹੜੀ ਸਾਨੂੰ ਖਿਲਾਈ ਕਰਦੀ ਤੀ। ਜਦ ਉਹਨੇ ਹੁਣ ਵੀ ਕਿਤੇ ਮਿਲਣਾ ਮੰਮੀ ਉਹਨੇ ਰੁੜ ਜਣੇ ਜੋਗਾ, ਇੰਨੀ ਵਧੀਆ ਗੇਮ ਤੀ, ਉਈਓ ਛੱਡਤੀ। ਉਹ ਮੈਂ ਕਹਿੰਦੀ ਹੁਣ
ਜਿਹੜੀ ਉੱਥੇ ਵੀ ਮਿਲੀ ਸੀਗੀ ਇੱਕ ਵਾਰ ਮੈਮ, ਸ਼ਾਇਦ ਤੁਹਾਡੇ ਵਿਆਹ ਨੂੰ ਮਿਲੀ ਸੀਗੀ, ਪਤਾ ਨਹੀਂ ਵੈਸੇ ਮਿਲੀ ਸੀ।
ਉਹ ਕਿਹੜੀ ਮੈਡਮ ਸੀ?
ਉਹਨਾਂ ਦਾ ਨਾਮ ਹੈਗਾ ਤਾਂ
ਇੰਗਲਿਸ਼ ਵਾਲੀ ਮੈਡਮ ਸੀ ਉਹ।
ਕਿਹੜੀ?
ਇੰਗਲਿਸ਼ ਵਾਲੀ ਮੈਡਮ ਸੀ।
ਕਿਹੜੀ ਭਲਾ?
ਪਤਾ ਨਹੀਂ, ਤੁਸੀਂ ਮੈਨੂੰ ਦੱਸਿਆ ਸੀ ਵੀ ਇਹ ਇੰਗਲਿਸ਼ ਵਾਲੀ ਮੈਡਮ ਹੈ।
ਜਿਹੜੀ ਇੱਕ ਵਾਰ ਬਾਜ਼ਾਰ ਚ ਮਿਲੀ ਆਪਾਂ ਨੂੰ।
ਬਾਜ਼ਾਰ
ਮੈਨੂੰ ਤੇ ਮੰਮੀ ਨੂੰ।
ਆਪਾਂ ਤਿੰਨੇ ਫਿਰਦੇ ਸੀ, ਨਹੀਂ, ਆਪਾਂ ਤਿੰਨੇ ਸੀ।
ਮੈਨੂੰ ਤੇ ਮੰਮੀ।
ਮੈਂ ਇਹਨਾਂ ਨਾਲ ਮਿਲੀ ਸੀਗੀ ਮੈਡਮ ਨਾਲ, ਮੈਂ ਇਹਨਾਂ ਦੇ ਨਾਲ ਮੈਡਮ ਨੂੰ ਮਿਲੀ ਸੀ।
ਅੱਛਾ। ਉਹ ਤਾਂ
ਕਦੋਂ ਯਾਰ?
ਬਖਤਾਵਰ ਮੱਲ ਦੀ ਦੁਕਾਨ ਦੇ ਕੋਲ ਜਿਹੇ ਨੂੰ ਮਿਲੇ ਸੀਗੇ ਆਪਾਂ।
ਨਾ, ਅਸੀਂ ਤਾਂ ਪਿੱਛੇ ਮਿਲੇ ਸੀਗੇ ਉੱਧਰ ਦੂਏ ਪਾਸੇ ਵਿੱਚ।
ਟਿਊਸ਼ਨ ਵਾਲੀ ਦੀਦੀ ਨੂੰ ਤਾਂ ਮਿਲੀ ਤੂੰ ਮੇਰੇ ਨਾਲ।
ਪਤਾ ਨਹੀਂ ਟਿਊਸ਼ਨ ਵਾਲੀ ਹੋਣੇ ਆ ਉਹ।
ਟਿਊਸ਼ਨ ਵਾਲੀ ਦੀਦੀ ਦੀ ਉਹ। ਹਾਂ ਉਹ।
ਆਪਾਂ
ਬਈ ਰਵਿੰਦਰ, ਤੈਂ ਹੁਣ ਯਕੀਨ ਨਹੀਂ ਕਰਨਾ ਵੀ ਮੇਰੇ ਗੱਲ ਯਾਦ ਦੇ ਲੈ ਤੂੰ ਵੀ, ਮਤਲਬ ਦੌੜਾਂ ਦੇ ਵਿੱਚ ਮੈਂ ਜਿੱਤੇ ਕਰਦੀ।
ਹਾਂਜੀ। ਹਾਂਜੀ। ਅੱਛਾ ਜੀ।
ਤੁਸੀਂ ਯਕੀਨ ਨਹੀਂ ਕਰਨਾ ਹੈਗਾ, ਜੇ ਮੇਰੀ ਕਿਤੇ ਸਹੇਲੀ ਸਹੂਲੀ ਆਈ ਆਉਣਾ ਹੈਗਾ ਇੱਕ ਦੋ ਨੇ, ਵੀਡੀਓ ਦੇਖਦੀਆਂ ਬਾਹਰ ਤੇ ਆਈਆਂ ਹੁਣ ਉਹ, ਮੈਂ ਮਿਲਾਉਂਗੀ ਤੁਹਾਨੂੰ ਜ਼ਰੂਰ।
ਅੱਛਾ ਜੀ। ਅੱਛਾ ਜੀ। ਦੇਖ ਲਓ ਮੰਮੀ ਨੂੰ ਕਿਤੇ ਐਵੇਂ ਨਾ ਜਾਣਿਓ ਮੰਮੀ।
ਹਾਂ, ਮੈਂ ਜਿੱਤੇ ਕਰਦੀ ਸੀ, ਪਹਿਲੇ ਹੀ ਨਿਆਣੇ ਖੜੇ ਹੋ ਕੇ ਕਹਿ ਦਿੰਦੇ ਤੇ ਬਈ ਸੁੱਖੋ ਜਿੱਤੂਗੀ ਬਸ।
ਹਾਂਜੀ। ਅੱਛਾ, ਅਜੇ ਮੰਮੀ ਸਕੂਲ 'ਚ ਵੀ ਸੁੱਖਾ ਹੀ ਚੱਲਦਾ ਦਾ ਹੀ ਨਾਮ। ਉਹ ਮੈਂ ਤਾਂ ਕਿਹਾ ਸੀ ਕਿਤੇ ਉਰੀ ਰੱਖਿਆ ਹੋਇਆ ਏ।
ਭੋਲੀ ਮਾਸੀ ਗਿੱਧੇ ਚ ਤੀ।
ਅੱਛਾ।
ਹਾਂ, ਭੋਲੀ ਨੂੰ ਗਿੱਧਾ ਭੰਗੜਾ ਪਸੰਦ ਦਾ।
ਅੱਛਾ ਜੀ।
ਹਾਂ, ਉਹਨੂੰ ਜ਼ਿਆਦਾ ਉਹਦੇ ਚ।
ਭੋਲੀ ਮਾਸੀ ਜੀ ਕਹਿੰਦੇ ਉੱਧਰ ਨੰਬਰ ਲੰਦੇ ਤੇ ਹੈ ਜੀ।
ਹਾਂ, ਹੁਣ ਵੀ ਲੈਂਦੀ ਆ ਉਹ।
ਅੱਛਾ ਜੀ।
ਹੁਣ ਵੀ ਉੱਧਰ ਪੂਰਾ ਆਪਣਾ ਸ਼ੌਕ ਪੂਰਾ ਕਰਦੀ ਆ ਉਹ।
ਹਾਂ, ਨਹੀਂ ਸ਼ੌਂਕ ਬੰਦੇ ਨੂੰ ਛੱਡਣਾ ਨਹੀਂ ਚਾਹੀਦਾ ਜੀ।
ਉੱਧਰ ਵੀ ਫਸਟ ਆ। ਹਾਂ,
ਜਿਹੜਾ ਸ਼ੌਂਕ ਆ ਨਾ ਜੀ, ਉਹ ਬੰਦੇ ਨੂੰ ਪਕਾਉਣਾ ਚਾਹੀਦਾ।
ਸਹੀ ਗੱਲ ਆ। ਹਾਂ, ਉੱਧਰ ਵੀ ਐਨ ਜਦੋਂ ਤੀਆਂ
ਹਾਂਜੀ ਹਾਂ।
ਨੂਰੂ।
ਤੂਆਂ
ਜੇ ਜ਼ਿੰਦਗੀ ਮਾ ਆਏ ਸਾਰੀ ਉਮਰ ਪੈਸਾ ਕਮਾਉਣਾ, ਚਾਹੇ ਚਲੋ ਘੱਟ ਕਮਾਉਣਾ ਚਾਹੇ ਜ਼ਿਆਦਾ ਕਮਾਉਣਾ, ਜੇ ਚਾਰ ਦਿਨ ਆਪਣੇ ਸ਼ੌਂਕ ਹੀ ਨਾ ਪੂਰੇ ਕਰੇ ਜੀ, ਫਿਰ ਕਿਆ ਫਾਇਦਾ।
ਹਾਂ। ਹਾਂ, ਸ਼ੌਂਕ ਵੀ ਆਪਣਾ ਪੂਰਾ ਕਰਨਾ। ਹੂੰ, ਦੌੜਾਂ ਤੇ ਜਿੱਤਣਾ।
ਮੇਰਾ ਵੀ
ਆਪਾਂ ਇਹ ਨਹੀਂ ਕਹਿੰਦੇ ਵੀ ਹਾਂ ਵੀ ਘਰ ਦੇ ਘਰਾਂ ਰੋਟੀ ਨਾ ਪੱਕਦੀ ਹੋਵੇ, ਸ਼ੌਂਕਾਂ ਨੂੰ ਪੈ ਜਾਓ, ਇਹ ਗੱਲ ਨਹੀਂ ਜੀ।
ਹਾਂ, ਨਹੀਂ ਨਹੀਂ, ਆਪਣਾ ਸਹਿ ਜਿੱਥੇ ਤੱਕ ਤਾਂ ਉੱਥੇ ਉਹ ਹੋਵੇ।
ਹਾਂ ਵੀ ਹਾਂਜੀ, ਟੱਬਰ ਨੂੰ ਵੀ ਪਹਿਲ ਦਿਓ ਤੇ ਸ਼ੌਂਕ ਵੀ ਪਗਾਓ ਭਾਈ, ਮਿਹਨਤ ਥੋੜੀ ਜ਼ਿਆਦਾ ਕਰ ਲਓ ਜੇ ਸ਼ੌਂਕ ਪਗਾਉਣਾ।
ਹਾਂ, ਸ਼ੌਂਕ ਵੀ ਕਰੋ। ਹੂੰ।
ਮੇਰਾ ਸ਼ੌਂਕ ਪੁੱਗਿਆ ਰਿਹਾ ਵੀਡੀਓ ਵਾਲਾ।
ਗਿੱਜਣ
ਹੁਣ ਮੇਰਾ ਸ਼ੌਂਕ ਆ ਜੀ,
ਮੇਰਾ ਸ਼ੌਂਕ ਆ ਇੱਧਰ ਦੀਦੀ ਨਾਲ ਪੁੱਗੀ ਜਾਂਦਾ। ਦੀਦੀ ਜੇ ਘਰ ਨੂੰ ਦੇਖ ਲੈਂਦੀ ਆ ਤਾਂ ਮੈਂ ਵੀਡੀਓ ਨੂੰ ਦੇਖ ਲੈਂਦੀ ਆ।
ਹੁਣ ਮੇਰਾ ਸ਼ੌਂਕ
ਹਾਂ,
ਫਿਰ ਇਹ ਗਾਲਾਂ ਕੱਢ ਦਿੰਦੀ, ਹੁਣ ਵੀਡੀਓ ਨਹੀਂ ਬਣਾਉਣੀ, ਫਿਰ ਇਹਦੇ 'ਚ ਸ਼ੌਂਕ ਆ ਜਾਂਦਾ ਥੋੜਾ ਜਿਹਾ।
ਚੱਲ ਕੋਈ ਨਾ।
ਆਨਾ ਦੇਖੀ ਕਿੱਦਾਂ
ਹੁਣ ਮੇਰਾ ਸ਼ੌਂਕ ਆ ਜੀ, ਹੁਣ ਇੱਕ ਘੋੜੀ ਲਿਆਉਣੀ ਆ।
ਉਦਣ ਵਿਆਹ 'ਚ ਨਹੀਂ ਘੋੜੀ ਦੇਖੀ।
ਉਹ ਲੈ, ਉਹ ਘੋੜੀ ਤੀ ਕਾਹਨੂੰ ਹੁਣ ਰਿਸ਼ਤੇਦਾਰ ਜੇ ਕੋਈ ਵੀਡੀਓ ਦੇਖਦਾ ਹੋਇਆ।
ਇਹ ਘੋੜੀ ਦਾ ਸ਼ੌਂਕ ਕਿਉਂ ਜਾਗ ਗਿਆ ਸੀ ਤੁਹਾਨੂੰ, ਦੱਸੋ ਮਾੜਾ ਜਿਹਾ।
ਸੋਨੀ
ਛੋਟੀ ਘੋੜੀ ਸੀ,
ਨਹੀਂ
ਸਨੀ ਉਹਨਾਂ
ਛੋਟੀ।
ਮੰਮੀ, ਮੈਨੂੰ ਸ਼ੁਰੂ ਬਹੁਤ ਬਹੁਤ ਦੇਰ ਦਾ ਜੀ।
ਅੱਛਾ।
ਮੇਰੇ ਤਾਂ YouTube ਜਦ ਖੁੱਲ ਗਈ ਜੀ, ਮੈਂ ਦੇਖ ਲਓ ਇੰਨੀਆਂ ਆਪਣੀ ਫੈਮਿਲੀ ਦੀਆਂ ਵੀਡੀਓ ਨਹੀਂ ਮੈਂ ਜਿੰਨੀ ਮੈਂ ਘੋੜੀ ਦੀਆਂ ਦੇਖਦਾ।
ਘੋੜੀ ਵਾਲਾ ਆਪਣੇ।
ਦਿਲ ਤਾਂ ਮੇਰਾ ਵੀ ਕਰਦਾ ਵੀ ਘੋੜੀ ਹੋਵੇ ਘਰ।
ਪਰ ਜਦ ਨਹੀਂ ਚਾਹੇ
ਨਹੀਂ, ਸਨੀ ਹੁਣਾਂ ਕੋਲ
ਸਿੱਖੀਏ।
ਠਹਿਰ ਕੇ ਲਿਆਵਾਂ, ਪਰ ਲਿਆਉਂਗਾ ਫਿਰ ਟੌਪ ਦੀ ਆ।
ਨਹੀਂ, ਸਨੀ ਭਾਜੀ ਹੁਣਾਂ ਕੋਲ ਜਿਹੜੀ ਆ।
ਉਹ ਤਾਂ ਦੇ ਦਿੱਤਾ ਘੋੜਾ ਬਸ਼ੇਰਾ ਦਾ ਉਹ।
ਨਹੀਂ ਨਹੀਂ, ਆਪਣਾ ਸ਼ੌਂਕ ਹੈ।
ਜਿਵੇਂ ਹੁਣ ਮੇਰਾ ਸ਼ੌਂਕ ਆ ਵੀ ਕੰਬਾਈਨ ਲੈਣੀ ਆ, ਇਹ ਮੈਨੂੰ ਦੋਹੇ ਮਜ਼ਾਕ ਪਤਾ ਕਿਆ ਕਰਨ ਲੱਗ ਜਾਂਦੇ ਆ ਵੀ ਹੈ ਵੀ ਹੁਣ ਤੈਂ ਕਣਕ ਵੱਢਣ ਜਾਏ ਕਰਨਾ,
ਹਾਂਜੀ ਹਾਂ।
ਇਹ ਸਾਡੇ ਨਾਲ ਹੱਡ ਬੀਤੀਆਂ ਐ, ਸਾਨੂੰ ਪਤਾ ਹੈ।
ਆਏਂ ਕਰਨਾ। ਸੁਣ ਤਾਂ ਲੈ, ਮੈਂ ਪਤਾ ਕੀ ਚਾਹੁੰਦੀ ਆ? ਨਹੀਂ, ਮੈਂ ਪਤਾ ਕੀ ਚਾਹੁੰਦੀ ਆ, ਮੈਂ ਕੰਬਾਈਨ ਲੈ ਲਵਾਂ, ਕਿਸੇ ਭਾਈ ਨੂੰ ਲਾ ਦੇਵਾਂ ਉਹਦੇ ਪਰ ਵੀ ਤੂੰ ਵੱਢਿਆ ਆ ਕਰ ਜਾ ਕੇ।
ਭਾਬੀ ਦੇ ਕਹਿਣ ਦਾ ਮਤਲਬ ਪਤਾ ਕਿਆ ਏ?
ਮੰਮੀ ਟੋਪੀ ਉਤਰ ਗਈ। ਹਾਂ,
ਇਹਦੇ ਮਾਮਿਆਂ ਕੋਲ ਉੱਥੇ ਕਬੈਨਾਂ ਹੈਗੀਆਂ।
ਹਾਂ,
ਉਹ ਇਹਦੇ ਕਹਿਣ ਦਾ ਮਤਲਬ ਆਏ ਆ, ਜਦ ਕਬੈਨ ਚੱਲਦੀ ਨਾ, ਪਕਾ ਦੋ ਜੀ ਪੰਜ ਬੰਦਿਆਂ ਦੀ ਰੋਟੀ, ਪਕਾ ਦੋ ਜੀ 10 ਬੰਦਿਆਂ ਦੀ।
ਤਿੰਨ ਬੰਦੇ ਤਾਂ ਪੱਕੇ ਰਹਿੰਦੇ ਆ ਕੰਪੈਨ ਤੇ,
ਪੱਕੇ ਆ, ਹਾਂ ਸਹੀ ਗੱਲ ਆ।
ਹਾਂ
ਫਿਰ ਪਤਾ ਨਹੀਂ ਨਾ ਕਿਹੜੇ ਟਾਈਮ ਕਿਆ ਚੀਜ਼ ਰੋਟੀ ਖਾਣੇ ਨੂੰ ਮੰਗ ਲੈਣੀ,
ਹਾਂ,
ਹਾਂ
ਜਿਨ੍ਹਾਂ ਨੇ ਰੱਖੀ ਵੀ ਆ, ਉਹਨਾਂ ਨੂੰ ਪੁੱਛ ਕੇ।
ਰਾਤ ਨੂੰ 12-12 ਵਜੇ ਫੋਨ ਕਰ ਦਿੰਦੇ ਆ ਵੀ ਰੋਟੀ ਉਰੀ ਖਾਣੀ ਆ, ਬਣਾ ਦੋ।
ਹਾਂ ਜੀ ਹਾਂ, ਆਹ ਚੀਜ਼ ਆ ਜੀ।
ਹਾਂ।
ਜਦ ਹੁਣ ਮੈਂ ਤੂੜੀ ਵਾਲੀ ਮਸ਼ੀਨ ਦਾ ਸੀਜ਼ਨ ਲਵਾਇਆ ਕਰਦਾ ਤਾ ਜੀ ਬਾਈ ਨਾਲ, ਦੇਖ ਲਓ ਤੁਸੀਂ, ਅਸੀਂ ਕਈ ਵਾਰ ਜਿੱਦਾਂ ਹੁਣ ਸੀ ਪੂਰੀ ਦਿਹਾੜੀ ਸਮਝ ਲਓ ਗੱਡ ਕੇ ਲਾਈ ਜੀ, ਮੰਨ ਲਓ ਕਿਤੇ ਦੂਰ ਗਏ ਹੋਏ ਆ ਅਸੀਂ, ਹੁਣ ਉੱਥੇ ਫਿਰ ਆਦਤ ਹੈਗੀ ਦੀ ਵੀ ਰਾਤ ਨੂੰ ਰੋਟੀ ਨਹਾ ਧੋ ਕੇ ਹੀ ਖਾਣੀ।
ਹੂੰ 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 ਹੂੰ। ਹਾਂ, ਉਹ ਤਾਂ ਹੈ।
ਫੇਰ ਅਸੀਂ ਕਈ ਕਈ ਵਾਰ ਉਹਨੂੰ ਭਾਬੀ ਨੂੰ ਫੋਨ ਕਰ ਦੇਣਾ ਬਾਈ ਨੇ ਵੀ ਐਂ ਕਰ ਭਾਈ ਰੋਟੀ ਬਣਾ ਕੇ ਰੱਖ ਵੀ ਅਸੀਂ ਆ ਕੇ ਖਾਣੀ ਹੈ। ਦੇਖ ਲਓ ਉਹਨੇ ਵਿਚਾਰੀ ਨੇ ਉੱਠ ਕੇ ਲਾਉਣੀ ਜੀ ਫਿਰ ਗਰਮ।
ਫੇਰ
ਹੋਰ ਜਾਣੀ ਇਹ ਜਿਹੜਾ ਮਸ਼ੀਨਰੀ ਦਾ ਕੰਮ ਆ, ਇਹਦੇ 'ਚ ਫਿਰ ਲੇਡੀਜ਼ ਨੂੰ ਵੀ ਤਕੜੇ ਹੋਣਾ ਪੈਂਦਾ।
ਹਾਂ, ਉਹ ਤਾਂ ਹੈਗੀ ਉਹ ਗੱਲ।
ਹਾਂਜੀ ਹਾਂ, ਆਹ ਚੱਕਰ ਆ।
ਉਹ ਤਾਂ ਹੈ। ਹਾਂ।
ਕੋਈ ਨਹੀਂ, ਫਿਰ ਮੈਂ ਜਹਾਜ਼ ਹੀ ਲਊਂਗੀ।
ਜਹਾਜ਼ ਲੈਣਾ ਏ? ਬੱਲੇ ਤੇਰੇ।
ਯਾਰ ਮੇਰਾ ਸੋਚ ਪਤਾ ਕਿਆ ਵੀ ਸੁਪਨਾ ਇੱਥੇ ਤੱਕ ਦਾ ਸੋਚੋ, ਇੱਥੇ ਤੱਕ ਤਾਂ ਆਉਂਗੇ।
ਚੱਲ ਐਂ ਕਰਦੇ ਆ, ਜਹਾਜ਼ ਲੈ ਲੈਂਦੇ ਆ, ਫੇਰ ਸਾਨੂੰ ਵੀਜ਼ੇ ਬੂਜੇ ਲਵਾਉਣ ਦੀ ਕਿਆ ਲੋੜ ਆ, ਆਪਣਾ ਹੀ ਸਿੱਧਾ ਕਰਦੇ ਕਰਨਾ ਚਾਹੇ ਕਿਤੇ।
ਜਦ ਦਿਲ ਕਰਿਆ ਸਾਰਾ ਟੱਬਰ ਲੈ ਕੇ ਚਲ ਗਿਆ।
ਨਹੀਂ, ਮੈਨੂੰ ਪਤਾ ਮੇਰੇ ਬਾਬਿਆਂ ਤੇ ਦਾਊ ਵਾਲਿਆਂ ਤੇ, ਉਹਨਾਂ ਨੇ ਮੇਰੇ ਤੇ ਮਿਹਨਤ ਪੂਰੀ ਕਰਾ ਲੈਣੀ ਆ, ਆਪੇ ਉਹਨਾਂ ਨੇ ਮੇਰੇ ਬਾਹਰ ਨਿਆਰੇ ਕਰਾ ਦੇਣੇ। ਮੈਂ ਚਾਹੁੰਦੀ ਬਸ ਮੇਰੇ ਤੇ ਮਿਹਨਤ ਕਰਾਈ ਜਾਣ, ਆਪੇ ਸਭ ਕੁਝ ਹੋਈ ਜਾਣਾ।
ਹੂੰ।
ਇਹ ਤਾਂ ਗੱਲ ਹੈਗੀ, ਮਿਹਨਤ ਦਾ ਫਲ ਰਵਿੰਦਰ ਹਮੇਸ਼ਾ ਮਿੱਠਾ ਹੁੰਦਾ, ਇਹ ਤੈਨੂੰ ਵੀ ਪਤਾ ਹੈ ਨਾ ਵੀ ਸਭ ਤੋਂ ਬੜੀ ਗੱਲ ਹੁੰਦੀ ਹੈ ਆਪਾਂ ਚੰਗਾ ਮਾੜਾ ਨਾ ਬੋਲੋ ਕਿਸੇ ਨੂੰ।
ਇਹ ਤਾਂ ਹੈਗੀ ਹੀ ਆ। ਮਿੱਠਾ ਹੁੰਦਾ ਹੈ। ਬਿਲਕੁਲ ਬਿਲਕੁਲ ਜੀ।
ਸਾਨੂੰ ਅਗਲਾ ਬੋਲਦਾ ਬੇਸ਼ੱਕ ਦੀ ਬੋਲੀ ਜਾਵੇ, ਵੀ ਆਪ ਨਾ ਬੋਲੋ, ਮਿਹਨਤ ਕਰੋ, ਪਰਮਾਤਮਾ ਕਦੇ ਨਾ ਕਦੇ ਤਾਂ ਹੱਥ ਬਾਂਹ ਫੜਦਾ ਹੀ ਆ।
ਹਾਂਜੀ ਹਾਂ। ਬੋਲੀ ਜਾਣ ਦੋ, ਹਾਂਜੀ। ਬਸ ਜੀ ਬਸ।
ਉਹ ਫੜਦਾ ਤਾਂ ਹਮੇਸ਼ਾ ਹੀ ਹੈ, ਸਭ ਦੀ ਉਹ ਫੜਦਾ।
ਹਾਂਜੀ ਹਾਂ। ਉਹ ਕਹਿੰਦੇ ਨੇ ਵੀ ਮੂੰਹ ਨਾਲ ਨਾ ਕਿਸੇ ਨੂੰ ਜਵਾਬ ਦਿਓ, ਕੰਮ ਨਾਲ ਜਵਾਬ ਦਿਓ।
ਹਾਂ ਬਸ। ਹੂੰ, ਵੀ ਕੋਈ ਗੱਲ ਨਹੀਂ, ਤੁਸੀਂ
ਹਾਂਜੀ ਹਾਂ।
ਨਹੀਂ, ਇੱਧਰ ਤਾਂ ਪੁੱਛ ਲਓ ਕਿਆ ਕਹਿੰਦੀ ਹੈ।
ਆਪਣਾ ਖੁਸ਼ ਰਹੋ।
ਹਾਂਜੀ ਪੁੱਤ, ਲੈ ਹੁਣ ਨਹੀਂ ਨੇ ਬੋਲਣਾ, ਦੇਖ ਲਾ।
ਲੈ ਲੈ, ਉਹਨੂੰ ਕਹਿੰਦੀ ਕਹਿੰਦੀ ਉੱਠ ਗਿਆ ਉਹ, ਉੱਠ ਗਿਆ।
ਆਪਾਂ ਚੱਲੀਏ ਫਿਰ।
ਉਹ ਉੱਠ ਗਿਆ ਕਾਕਾ। ਇਹ ਸਾਡੇ ਹਰਗੁਣ ਨੂੰ ਕਾਕਾ ਹੀ ਕਹਿੰਦੀ ਹੈ ਜੀ ਇਹ, ਵੀਰ ਜੀ ਕਹਿੰਦੀ ਹੈ ਇਹ।
ਵੀਰ ਜੀ। ਦੀਦੀ ਤਾਂ ਕਹਿੰਦੀ ਨੀ।
ਉਹ ਵੀਰ ਜੀ ਉੱਠ ਗਿਆ, ਉਹ ਉੱਠ ਗਿਆ, ਉਹ ਦੇਖ, ਉੱਠ ਗਿਆ। ਹਾਂ, ਪੱਪ ਕਰੀ ਕਿ ਬੀਜੀ ਦੇ ਪੱਪ ਕਰਦੇ।
ਨਾ ਮੇਰਾ ਪੇਕਿਆਂ ਦਾ ਸੁੱਖੋ ਦਾ
ਅੱਛਾ ਜੀ।
ਪੱਕਾ ਨਾਮ ਕਿਆ?
ਸੁੱਖੋ ਹੀ ਕਹਿੰਦੇ ਤੇ ਉਹ ਮੇਰਾ ਨਾਂ ਸੁਖਵੀਰ।
ਹਾਂ, ਹੁਣ ਦੇਖ ਲਓ
ਉਹਦਾ ਨਾਂ ਮੇਰਾ ਪਤਾ ਸੁਖਵੀਰ ਲੈ ਕੇ।
ਹੁਣ ਦੇਖ ਲਓ ਮੰਮੀ ਦਾ ਨਾਮ ਆਲ ਵਰਲਡ ਵਿੱਚ ਫੇਮਸ ਆ, Sukho_bhanji ਮਾਲਾ ਵਾਲੇ।
ਮੰਮੀ ਕਹਿੰਦੀ, ਪਾਪਾ ਹੀ ਕਹਿੰਦੇ ਮੰਮੀ ਨੂੰ ਸੁਖਵੀਰ, ਪਾਪਾ ਜੀ ਇੱਕ ਸੁਖਵੀਰ, ਬਸ ਹੋਰ ਨਹੀਂ ਕੋਈ ਕਹਿੰਦਾ।
ਹਾਂ ਹਾਂ।
ਹਨਾ ਮੰਮਾ?
ਕਿ ਮੈਂ ਵੀ ਕਿ ਮੈਂ ਵੀ ਸੁੱਖਾ ਹੀ ਕਹਿ ਦਿੰਦੀ ਹਾਂ।
ਮੈਂ ਤਾਂ ਮਾਤਾ ਬਥੇਰਾ ਕੁਛ ਕਹੀ। ਇਹ ਅੰਮੀ ਇਹ ਕਿੱਥੇ ਆ?
ਹੈਂ?
ਚਲੋ ਜਿਹੜਾ ਚੱਲੀਏ ਫਿਰ, ਚੱਲ ਹੁਣ ਮਾੜਾ ਜਿਹਾ ਹੋ ਕੰਡੇ ਪਰ।
ਚੱਲੀਏ ਯਾਰ ਹੁਣ ਤਾਂ। ਹੋਰ ਮਾੜਾ ਡਾਕਟਰ ਕੋਲ ਜਾ ਕੇ ਆਈਏ, ਇਹਨੂੰ ਪੁੱਛੀਏ ਵੀ
ਜਾਓ ਫਿਰ, ਕਿਆ ਕਹਿੰਦਾ ਡਾਕਟਰ?
ਹੂੰ
ਵੀਕਨੈਸ ਕਾਹਤੇ ਹੋ ਰਹੀ ਆ, ਵੀ ਕੁਛ ਦੁਖਦਾ ਤਾਂ ਹੈ ਨਹੀਂ, ਵੀ ਚੱਕਰ ਜੇ ਕਾਹਤੇ ਆ ਰਹੇ ਆ, ਵੀਕਨੈਸ ਕਾਹਤੇ ਹੋ ਰਹੀ ਆ।
ਹੂੰ ਹੂੰ।
ਬਸ ਉਹਨੂੰ ਇੰਨੀ ਗੱਲ ਕਹਿ ਕੇ ਆਉਣੀ ਆ ਮੈਂ,
ਅੜੀ ਦੀ ਨਾ ਹੁੰਦਾ ਵੀ ਲੱਗਾ।
ਟੈਸਟ ਜਿਹੜੇ ਟੈਸਟ ਕਿਹਾ ਸੀਗਾ।
ਪੁੱਛ ਕੇ ਆਉਣੇ ਸੋਰੇ ਟੈਸਟ। ਹੁਣ ਦੇਖਦੇ ਹਾਂ ਆਪਾਂ, ਬਲੱਡ ਬਲੁੱਡ ਦਾ ਹੀ ਕਰਾਊਗਾ, ਕਾਹਦਾ ਕਰਾਊਗਾ, ਬਸ ਹੋਰ ਤਾਂ ਕਾਸੇ ਦਾ ਨਹੀਂ ਕਰਾਉਣਾ।
ਹੂੰ
ਉਹ ਵੀ ਵਿਚਾਰਾ ਕਿਆ ਕਰੇ। ਮੈਨੂੰ ਬਹੁਤ ਤਰਸ ਆਉਂਦਾ, ਦੇਖੋ ਪੇਸ਼ੈਂਟਾਂ ਤੇ ਆਲੇ ਦੁਆਲੇ ਨਾ ਐਦਾਂ ਘਿਰਿਆ ਵਾ ਹੁੰਦਾ ਡਾਕਟਰ, ਮੈਨੂੰ ਬਹੁਤ ਫੀਲ ਜੀ ਹੁੰਦੀ ਆ ਉਹ
ਹੂੰ।
ਹਾਂ, ਇੱਕ ਗੱਲ ਹੈਗੀ ਆ ਰਵਿੰਦਰ, ਆਪਾਂ ਕਹਿ ਤਾਂ ਦਿੰਦੇ ਆ ਨਾ,
ਗੱਲ।
ਹਾਂਜੀ,
ਡਾਕਟਰ ਵੀ ਇੱਕ ਲੇਖੇ ਦਾ ਰੱਬ ਦਾ ਦੂਜਾ ਰੂਪ ਆ, ਹੈ ਨਾ?
ਉਹ ਤਾਂ ਹੈਗਾ ਹੀ ਹੈ ਜੀ, ਬਾਕੀ ਜੀ।
ਹਾਂ, ਇੰਨੇ ਮਰੀਜ਼ਾਂ ਨੂੰ ਹੈਂਡਲ ਕਰਨਾ ਹੈ ਨਾ, ਵੀ ਆਪਾਂ ਤਾਂ ਆਪਣੇ ਇੱਕ ਮਰੀਜ਼ ਤੇ ਹੌਲ ਜਾਂਦੇ ਆ।
ਹਾਂਜੀ ਹਾਂ। ਫਿਰ ਇੱਕ ਦਿਨ ਅਸੀਂ ਹੁਣ ਜਦ ਗਏ ਹੋਏ ਤੇ ਜੀ, ਜਦ ਹਜੇ ਇਹਨੇ ਆਪਣਾ ਹਰਗੁਣ ਨੇ ਹੋਣਾ ਤਾਂ, ਉਦੋਂ ਦੇਖ ਲਓ ਤੁਸੀਂ, ਇੱਕ ਪੇਸ਼ੈਂਟ ਆਇਆ ਜੀ ਡਾਕਟਰ ਕੋਲ।
ਹੂੰ ਹੂੰ
ਉਹ ਮੈਨੂੰ ਲੱਗਦਾ 30 ਹਫ਼ਤਿਆਂ ਦਾ ਬੱਚਾ ਤਾ ਜੀ ਉਹਨਾਂ ਦਾ।
ਹੂੰ
30 ਹਫ਼ਤੇ ਕਿੰਨੇ ਹੋ ਗਏ? ਇੱਕ ਮਹੀਨੇ 'ਚ 4 ਹਫ਼ਤੇ ਹੁੰਦੇ ਜੀ, ਹੈ ਨਾ ਜੀ?
ਹੂੰ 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 ਹੂੰ।
ਇਹ 24
ਬਾਜ ਕਰ ਲਵਾ।
5 ਚੌਕ 20, 6 ਚੌਕ 24, 7 ਚੌਕ 28, ਕਿੱਧਰ ਨੂੰ ਬਣਾਉਣਾ, 8 ਚੌਕ 32, ਸੱਤਵੇਂ ਮਹੀਨੇ ਚ ਹੋਣਾ ਫਿਰ ਉਹਨੇ।
ਪੰਜ ਨਾ ਨਹੀਂ ਨਹੀਂ ਨਹੀਂ, ਖੜ ਜਾ ਇੱਕ ਮਿੰਟ। 30 30
ਪੰਜ ਨਹੀਂ।
ਭਾਗ 7 ਦਿਨ ਹੁੰਦੇ ਜੀ ਹਫ਼ਤੇ 'ਚ, ਹੈ ਨਾ ਕਿ 8?
ਹੂੰ, 8 ਦਿਨ ਲਾ ਲਾ, 7 ਲਾ ਲਾ।
210
16।
ਹਾਂ, 7 ਮਹੀਨੇ ਦਾ ਬੱਚਾ, 7 ਮਹੀਨੇ ਦਾ ਹੋਇਆ ਜੀ ਹਜੇ ਜਿਹੜੇ ਨੇ ਜਨਮ ਲੈਣਾ। ਉਹ ਕਹਿੰਦਾ ਇੱਕ ਤਾਂ ਵਿਚਾਰਿਆਂ ਕੋਲ ਵਿਆਹ ਨੂੰ 8 ਸਾਲ ਹੋ ਗਏ ਜੀ।
ਹੂੰ।
8 ਸਾਲ ਹੋ ਗਏ, 8 ਸਾਲ ਬਾਅਦ ਰੱਬ ਨੇ ਸੁਣੀ ਹੈ ਤੇ ਫੇਰ ਬੱਚਾ ਕਹਿੰਦੇ ਵੀ ਪੁੱਠਾ ਹੈ ਜੀ।
ਹੂੰ।
ਡਾਕਟਰ ਕਹਿੰਦਾ ਵੀ ਹੁਣੇ ਆਪਰੇਸ਼ਨ ਕਰਨਾ ਪੈਣਾ ਵੀ ਫੇਰ ਬੱਚਾ।
ਕਈ ਵਾਰ ਐਮਰਜੈਂਸੀ ਆ ਜਾਂਦੀ ਹੈ।
ਹਾਂਜੀ ਹਾਂਜੀ, ਉਹ ਕਹਿੰਦੇ ਵੀ ਫੇਰ ਇਹਨੂੰ ਸ਼ੀਸ਼ਿਆਂ 'ਚ ਰੱਖਣਾ ਪੈਣਾ। ਕਹਿੰਦੇ ਭਾਈ ਵੀ ਤੁਹਾਡਾ 60,000 ਲੱਗੇ, 70 ਲੱਗੇ, ਬੱਚੇ ਦਾ ਵੀ ਉਹ ਬਾਅਦ ਮਾ ਪਤਾ ਲੱਗੂ ਕਿੰਨੇ ਦਿਨ ਰੱਖਣਾ ਪੈਣਾ।
ਹਾਂ।
ਉਹ ਕਹਿੰਦੇ ਜੀ ਸਾਨੂੰ ਪੈਸੇ ਦਾ ਨਹੀਂ, ਤੁਸੀਂ ਸਾਡਾ ਬੱਚਾ, ਬੱਚੇ ਦੀ ਮਾਂ ਦੋਨੇ ਬਚਾ ਦਿਓ।
ਦੋਨੇ ਬਚਾਓ, ਹਾਂ।
ਵੀ ਦੇਖ ਲਓ ਅਗਲਾ ਵਿਚਾਰਾ ਕਿੰਨੀ ਦੇਰ ਬਾਅਦ ਰੱਬ ਨੇ ਸੁਣੀ, ਉਹ ਵੀ ਰੱਬ ਨੇ ਵਿਚਾਰਾ।
ਹੂੰ।
ਚੱਲ ਐ ਸਤਮਾਹਾ ਜੀ ਬਚ ਤਾਂ ਜਾਂਦਾ ਵੈਸੇ ਵਿਚਾਰਾ।
ਹਾਂ।
ਹਾਂ, ਠੀਕ ਹੋ ਜਾਂਦਾ ਹੈ।
ਹਾਂ, ਤਾਂ ਠੀਕ ਹੋ ਜਾਂਦਾ।
ਹਾਂ।
ਹੁਣ ਤਾਂ ਰਵਿੰਦਰ ਬਹੁਤ ਔਖੇ ਆ ਇਹ, ਪਹਿਲਾਂ ਹੁੰਦਾ ਤਾਂ ਵੀ ਚਲੋ ਜੀ ਘਰਾਂ ਹੀ ਹੋ ਜਾਂਦੇ ਤੇ ਬੱਚੇ ਮੰਨ ਕੇ ਚੱਲੀਏ ਵੀ ਹੁਣ ਤਾਂ ਇਹ ਬਹੁਤ ਔਖੇ ਹੋਏ ਬਈ ਸਿਰੇ ਚੜਦਾ ਉਹ।
ਹਾਂਜੀ ਹਾਂਜੀ, ਹਾਂ ਹਾਂ ਹਾਂ। ਬਿਲਕੁਲ ਬਿਲਕੁਲ ਜੀ।
ਚਲੋ ਪਰਮਾਤਮਾ ਸਭ ਨੂੰ ਹਨਾ ਇੱਕਣਾ ਖੁਸ਼ੀਆਂ ਦਵੇ, ਨਹੀਂ ਇਹਨਾਂ ਖੁਸ਼ੀਆਂ ਨੂੰ ਤਾਂ ਬਹੁਤ ਲੋਕ
ਹਾਂਜੀ ਹਾਂ।
ਕਈਆਂ ਨੂੰ ਤਾਂ
ਤਰਸਦੇ ਆ।
ਤਰਸਦੇ ਆ ਜੀ ਲੋਕ।
ਪੂਰਾ ਪੂਰਾ ਟਾਈਮ ਵੀ ਹੋ ਜਾਂਦਾ, ਬੱਚਿਆਂ ਦਾ ਵੇਟ ਹੀ ਨਹੀਂ ਵੱਧਦਾ।
ਹਾਂ। ਹੂੰ।
ਹੂੰ।
ਕਿੱਲੋ ਕਿੱਲੋ ਬੱਚੇ ਬੱਚੇ ਰਹਿੰਦੇ ਆ ਮਸ਼ੀਨਾਂ ਦੇ।
ਆਹ ਆਪਣੀ 3 ਕਿੱਲੋ ਦੀ ਲੱਗਦੀ ਆ, ਸੁੱਕੀ ਪਈ ਆ।
ਹੈਗੀ ਆ ਪਰ 3 ਕਿੱਲੋ ਦੀ।
ਹੈਗੀ ਆ ਉਹ, ਵੇਟ ਤਾਂ ਹੈਗਾ ਏ, ਮੈਂ ਉਹ ਗੱਲ ਕਰਦੀ ਵੀ
3 ਕਿੱਲੋ ਦੀ ਆ ਉਹ।
ਹੂੰ।
ਸੁੱਕੀ ਪਈ ਆ, ਉਹ ਤਾਂ 3 ਕਿੱਲੋ ਦਾ ਉਹ ਹੈਗਾ ਇਹਦਾ।
ਹਾਂ।
ਹੂੰ।
ਜਦ ਮਾਸੀ ਨੂੰ ਨਹਾਉਣ ਲੱਗਦੀ ਤੇ ਕੱਪੜੇ ਖੋਲਦੀ ਇੰਨੀ ਇੰਨੀ ਕੁ
ਉਹ ਫੇਰ ਉਹ ਤਾਂ
ਇੰਨੇ ਕੁ ਪੇੜ ਆਏ ਮਾਰਦੀ ਨੀ ਆਏ।
ਫੇਰ।
ਮਾਸੀ ਮਾਲਿਸ਼ ਕਰਦੀ ਦੇਖੀ ਦੀਦੀ, ਆਏ ਗਰਦਨ ਚੱਕ ਚੱਕਦੀ ਆਪਾਂ ਨੂੰ, ਗੋਡੇ ਚੱਕਦੀ ਆ ਇਹ।
ਨਹੀਂ, ਰਾਤ ਸੰਦੀਪ ਮਤਲਬ ਦੁੱਧ ਪਿਲਾ ਕੇ ਮੋਢੇ ਲਾਇਆ ਵੀ
ਉਹ ਫਿਰ ਨਿਆਣਾ
ਹਾਂਜੀ।
ਬੱਚਾ ਅੱਡ ਘਰ ਲੈ ਲੈਂਦਾ ਐ ਨਾ ਸੰਦੀਪ ਦੇ ਮੂੰਹ ਨੂੰ ਦੇਖਿਆ, ਮੈਂ ਕਿਹਾ ਇਹ ਸੰਦੀਪ ਤੁਹਾਨੂੰ ਦੇਖਦੀ ਆ।
ਬਹੁਤ ਚੰਟ ਹੋ ਗਈ ਜੀ ਪੂਰੀ।
ਹਾਂ, ਸੰਦੀਪ ਦੇ ਮੂੰਹ ਨੂੰ ਦੇਖਿਆ ਐਨ ਅੱਖਾਂ ਖੋਲ ਕੇ, ਫੇਰ ਫੇਰ ਲੱਗੀ ਮੋਢੇ।
ਹਾਂ, ਸਹੀ ਗੱਲ ਆ ਜੀ। ਚੱਲ ਫਿਰ ਜੈਸਮੀਨ,
ਚਲੋ ਯਾਰ ਚੱਲੀਏ।
ਚਲੋ ਫਿਰ।
ਜਾਓ ਜਾਓ ਜਾਓ।
ਮਾਰ ਛਾਲ।
ਚਲ।
ਚਲੋ ਫਿਰ ਮਿਲਦੇ ਆ ਜੀ ਤੁਹਾਨੂੰ ਹੁਣ ਠਹਿਰ ਕੇ।
ਆ ਗਏ ਹੈ, ਕਿਆ ਕਹਿੰਦਾ ਫਿਰ ਡਾਕਟਰ?
ਡਾਕਟਰ ਸਾਹਿਬ ਕਹਿੰਦੇ ਜੀ ਉੱਥੇ ਛੂਟ ਤਾਂ ਕਰਨੀ ਹੋਇਆ, ਇੱਕ ਤਾਂ ਭੀੜ ਬਹੁਤ ਜ਼ਿਆਦਾ ਤੀ, ਰਸ਼ ਬਹੁਤ ਆ ਜੀ।
ਹੂੰ।
ਕੁਛ ਜੈਸਮੀਨ ਵੀ ਥੋੜ੍ਹਾ ਜਿਹਾ ਫਿਰ ਹੁਣ ਹੈ ਵੀ ਮੈਂ ਇਕੱਲਾ ਤਾਂ ਜੀ, ਹੈ ਨਾ।
ਹੂੰ। ਹਾਂ, ਢਿੱਲੀ ਹੋ।
ਹਾਂ, ਤਾਂ ਕਰਕੇ ਫਿਰ ਮੈਂ ਕਿਹਾ ਵੀ ਚੱਲ ਹੁਣ ਕੋਈ ਨਾ।
ਹੂੰ ਹੂੰ ਹੂੰ।
ਅਤੇ ਡਾਕਟਰ ਸਾਹਿਬ ਕਹਿੰਦੇ ਵੀ ਇੱਕ ਤਾਂ ਉਹਨਾਂ ਨੇ ਹੁਣ ਇੰਜੈਕਸ਼ਨ ਲਾਇਆ ਜੀ, ਜਿਹੜਾ ਦਰਦ ਹੁੰਦਾ ਤਾ, ਦਰਦ 'ਤੇ ਇੰਜੈਕਸ਼ਨ ਲਾਇਆ।
ਅੱਛਾ। ਠੀਕ ਹੈ।
ਫਿਰ ਉਹਨਾਂ ਨੇ ਦਵਾਈ ਉਹ ਜਿਹੜੀ ਵਿਟਾਮਿਨ ਔਰ ਆਇਰਨ ਦੀ ਤਾਂ ਲੰਦੀ ਉਹ ਆ ਜੀ ਇਹ, ਅਤੇ ਇੱਕ ਦੋ ਉਹਨਾਂ ਨੇ ਹੋਰ ਲਿਖੀਆਂ ਜੀ, ਫਿਰ ਉਹ ਲਿਆਂਦੀਆਂ ਉਹਦੇ 'ਚ ਲਵਾ।
ਹਾਂ, ਉਹ ਤਾਂ ਨਹੀਂ। ਠੀਕ ਹੈ। ਫਿਰ ਟੈਸਟ ਟੂਸਟ ਤਾਂ ਨਹੀਂ ਹੋਏ?
ਟੈਸਟ ਨਹੀਂ ਮੰਮੀ ਉਹ ਹੋਏ, ਉਹ ਕਹਿੰਦੇ ਵੀ ਪੰਜੀਰੀ ਪੰਜੂਰੀ ਦੱਬ ਕੇ ਖਾਓ।
ਅੱਛਾ।
ਹਾਂ, ਮੈਂ ਕਿਹਾ ਜੀ ਡਾਈਟ ਇਹ ਥੋੜ੍ਹੀ ਜਿਹੀ ਹਜੇ ਘੱਟ ਖਾਂਦੀ ਆ। ਉਹ ਕਹਿੰਦਾ ਵੀ ਨਹੀਂ ਬਾਈ, ਕਹਿੰਦਾ ਅਸਲ ਵਿੱਚ ਹੁਣ ਸਰੀਰ 'ਚੋਂ ਭਾਈ ਜ਼ਰੂਰੀ ਤੱਤ ਨਿਕਲੇ ਆ ਵੀ ਹਾਂ ਹਾਂ, ਵੀ ਕਮਜ਼ੋਰੀ ਤਾਂ ਇੱਕ ਵਾਰ ਆਉਣੀ ਓ ਆ।
ਹੂੰ। ਹੂੰ, ਇਹ ਤਾਂ ਹੈ। ਆਉਣੀ ਓ ਆ, ਹਾਂ।
ਹਾਂ, ਵੀ ਇੰਨਾ ਬਲੱਡ ਨਿਕਲਿਆ ਏ ਵੀ ਭਾਈ ਇਹ ਚੀਜ਼ਾਂ ਹੁਣ 2-4 ਦਿਨ 'ਚ ਨਹੀਂ ਸਹੀ ਹੋਣੀਆਂ।
ਵੀ ਘੱਟੋ ਘੱਟ
ਥੋੜਾ ਜਿਹਾ ਫਰਕ ਲਾਈਟ।
ਹਜੇ ਇੱਕਦਮ ਡਾਈਟ ਨਹੀਂ ਦੇ ਸਕਦੇ।
ਨਹੀਂ, ਉਹ ਤਾਂ ਕਹਿੰਦਾ ਵੀ ਪੰਜੀਰੀ ਖਾਓ।
ਹਾਂ, ਉਹੀ ਇਹ ਨਾਰਮਲ ਵਾਲੇ ਨੂੰ ਤਾਂ ਖਾਣੀ ਪੈਂਦੀ, ਆਪਰੇਸ਼ਨ ਵਾਲੇ ਨੂੰ ਹੁੰਦਾ।
ਹਾਂ, ਉਹ ਤਾਂ ਕਹਿੰਦਾ ਵੀ ਪੰਜੀਰੀ ਖਾਓ।
ਨਾਰਮਲ ਵਾਲੇ ਨੂੰ ਤਾਂ ਖਾਣੀ।
ਤੇ ਬਾਕੀ ਉਹ ਕਹਿੰਦੇ ਵੀ 20 ਕੁ ਦਿਨ ਤੱਕ ਨਾ ਫਰਕ ਪੈ ਜਾਣਾ, 15 10 15 ਦਿਨ ਕਹਿੰਦੇ ਵੀ ਮਾੜੀ ਤੰਗੀ ਝੱਲਣੀ ਪੈਣੀ ਆ।
ਪੰਜੀਰੀ ਆਪਾਂ ਨੇ ਰਲਾ ਦੇਣੀ ਸਮਾਨ।
ਦਵਾਈਆਂ ਉਹਨੇ ਉਹ ਇੱਕ ਉਹ ਲਿਖੀ ਤਾਕਤ ਤੇ ਆਹ ਵਾਲੀ, ਤੇ ਇੱਕ ਆਹ ਏ ਤਾਕਤ ਦੀ।
ਆਹ।
ਹਾਂ, ਇਹ ਮੈਨੂੰ ਲੱਗਦਾ ਰਾਤ ਨੂੰ ਲੈਣੀ ਆ। ਉਹ ਪੀਣ ਤੇ ਲਿਖੀ ਹੈ, ਪੀਣੇ ਵਾਲੀ, ਇਹ ਪਤਾ ਨਹੀਂ।
ਬਹੁਤ ਤੇਜ਼ ਨਹੀਂ ਪਾਉਂਗੇ ਆਪਾਂ ਸਮਾਨ ਪੰਜੀਰੀ 'ਚ।
ਹਾਂਜੀ, ਹਾਂ।
ਬਸ ਇੱਕ ਕਮਰਕਸ ਵਗੈਰਾ ਪਾ ਕੇ ਨਾ।
ਖਾ ਸਕਦੀ ਮੰਮੀ ਇਹ ਤੇਜ਼?
ਨਹੀਂ, ਗਰਮੀ ਬਹੁਤ ਆ ਨਾ, ਫਿਰ ਵੀ ਚੱਕ ਇੱਕ ਕਮਰਕਸ ਪਾ ਕੇ ਬਾਕੀ ਬਦਾਮ ਔਰ ਕਾਜੂ ਵਗੈਰਾ ਇਹੋ ਜਿਹੀਆਂ ਚੀਜ਼ਾਂ ਹੋਰ ਪਾ ਲਾਂਗੇ।
ਹਾਂਜੀ, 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 ਹਾਂ, ਹਾਂ।
ਜਿਹੜੀਆਂ ਦਵਾਈਆਂ ਉਹ ਥੋੜੇ ਜਿਹਾ ਘੱਟ ਪਾ ਲਾਂਗੇ।
ਹਾਂਜੀ, ਤੇ ਇੱਕ ਆਹ ਲਿਆਂਦਾ ਡੱਬਾ। ਵੈਸੇ ਤਾਂ ਉਹਦੇ ਵਿੱਚ ਵੀ ਮੈਂ ਕਹਿੰਦਾ ਮੰਮੀ ਹਜੇ ਹੈਗਾ ਜਿਹੜਾ ਹਨਾ, ਉਹ ਡੱਬਾ ਪਿਆ।
ਥੋੜਾ ਜਿਹਾ ਰਹਿ ਗਿਆ ਉਹ ਰਾਤ ਦਾ।
ਹੈਂ?
ਉਹ ਤਾਂ ਹੈਗਾ।
ਥੋੜਾ ਜਿਹਾ ਪਿਆ ਬਸ, ਉਹ ਵੀ ਖਤਮ ਹੋਣੇ ਵਾਲਾ, ਇੱਕ ਅੱਧਾ ਹੀ ਚਮਚਾ ਹੋਣਾ।
ਅੱਛਾ ਜੀ।
ਵਧੀਆ ਕਰਿਆ ਤੇ
ਆ ਵੀ ਲਿਆਂਦਾ, ਹਾਂਜੀ, ਹਾਂ। ਤੇ ਇਹਦੇ ਉਹਦੇ ਪਰ ਇੱਕ ਲਿਖਿਆ ਹੋਇਆ, ਇਹਦੇ ਪਰ ਦੋ ਲਿਖਿਆ ਹੋਇਆ ਨੰਬਰ ਜਿਹਾ, ਕਿਆ ਚੱਕਰ ਆ ਇਹ? ਵੈਸੇ ਮੈਂ ਉਹਨੂੰ ਕਿਹਾ ਤਾਂ, ਮੈਂ ਕਿਹਾ ਬਾਈ ਹਫਤੇ ਦੀ ਹੋਈ ਗੁੜੀਆ ਹਜੇ।
ਅੱਛਾ।
ਉਹਦੇ ਪਰ ਇੱਕ ਨੰਬਰ ਆ ਪਹਿਲਾਂ ਵਾਲੇ ਪਰ, ਇਹਦੇ ਪਰ ਦੋ ਨੰਬਰ ਆ। ਉਹ ਦੇਖ ਲਿਖਿਆ ਹੋਇਆ।
ਇਹ ਵੀ ਦੇਖ ਲਿਓ ਕੋਈ ਚੱਕਰ।
ਹਾਂ, ਕਿਤੇ ਕੋਈ ਚੱਕਰ ਹੀ ਨਾ ਪੈ ਜਾਵੇ। ਮੈਂ ਹੁਣ ਕਿਹਾ ਤਾਂ।
ਗਲਤ ਲੈ ਕੇ ਆਏ ਆ।
ਹੈਂ?
ਕਾਹਤੇ ਦੀਦੀ, ਆ ਦੇਖੋ ਨੇ ਕਿਆ ਲਿਖਿਆ ਵਾ, ਆਫਟਰ 6th month, 6 month ਤੋਂ ਬਾਅਦ।
ਉਹਦੇ ਪਰ ਦੇਖ ਤਾਂ ਕਿਆ ਲਿਖਿਆ ਵਾ। ਤੂੰ ਪਹਿਲਾਂ ਡੱਬਾ ਇੱਧਰ ਫੜਾ ਦੇ, ਕੁੜੀ ਪਰ ਨਾ ਸਿੱਟਦੀ ਭੁਲੇਖੇ ਨਾਲ। ਇਹਦੇ ਪਰ ਕਿਆ ਲਿਖਿਆ ਵਾ?
Up to 6 month.
ਇਹਦੇ ਪਰ ਵੀ ਸੇਮ ਹੀ ਆ।
ਨਹੀਂ, 6 ਮੰਥ ਤੱਕ ਪਲਾਣਾ।
ਹੈਂ?
Up to 6 month.
ਉਹ ਸੇਮ ਹੀ ਆ ਜੈਸਮੀਨ। ਉਹ ਮੈਂ ਕਹਿ ਤਾਂ ਤਾ, ਮੈਂ ਕਿਹਾ ਬਾਈ ਗੁੜੀਆ ਇੱਕ ਹਫ਼ਤੇ ਦੀ ਆ।
ਵੈਸੇ ਠੀਕ ਹੀ ਹੈ ਯਾਰ।
6 ਕੁ ਦਿਨ ਦੀ ਆ ਮੈਂ ਕਿਹਾ ਹਜੇ।
ਪਤਾ ਕਾਹਤੇ ਇਹ ਕੁਆਂਟੀਟੀ ਸਭ ਠੀਕ ਹੈ।
ਤੇ
ਜਾਂ ਪੁੱਤ ਤੂੰ।
ਤੁਸੀਂ ਤਾਂ ਰਵਿੰਦਰ ਨੂੰ ਟੈਨਸ਼ਨ ਦੇ ਦਿੱਤੀ ਤੀ ਵੀ ਹੁਣ ਮੈਂ ਮੋੜ ਕੇ ਆਵਾਂ।
ਵੀ ਹੁਣ ਮੈਨੂੰ ਫੇਰ ਜਾਣਾ ਪੈਣਾ ਮੈਂ ਕਿਹਾ।
ਆਪਣੀ ਇੰਨਾ ਕੋਈ ਨਹੀਂ ਕਰ ਸਕਦਾ।
ਹੋ ਜਾਂਦਾ ਹੈ।
ਨਹੀਂ, ਕੁੜੀ ਕਰਕੇ ਤਾਂ ਮੈਂ ਕਰ ਸਕਦਾ, ਹੱਦ ਹੋ ਗਈ। ਫੇਰ ਤਾਂ ਜਾਣਾ ਹੀ ਪੈਣਾ ਤਾਂ, ਜੇ ਨਾ ਸਹੀ ਬੰਦਾ ਕਿ ਨਹੀਂ ਮੰਮੀ?
ਉਹ ਤਾਂ ਮਜਬੂਰੀ ਤੇ ਜਾਣਾ।
ਹਾਂਜੀ, ਹਾਂ ਹਾਂ, ਫਿਰ ਤਾਂ ਜਾਣਾ ਹੀ ਪੈਣਾ।
ਆਪਾਂ ਗਲਤ ਚੀਜ਼ ਥੋੜਾ ਦੇ ਸਕਦੇ ਬੱਚੇ ਨੂੰ।
ਹਾਂਜੀ, ਹਾਂ ਹਾਂ ਹਾਂ, ਉਹੀ ਤਾਂ ਹੈ ਜੀ, ਫਿਰ ਤਾਂ ਜਾਣਾ ਹੀ ਪੈਣਾ ਤਾਂ ਭਾਈ। ਸੋ ਚਲੋ ਠੀਕ ਆ ਜੀ, ਫਿਰ ਹੁਣ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਦਿਓ ਜੀ ਇਜਾਜ਼ਤ। ਤੁਹਾਡਾ ਇੰਨਾ ਪਿਆਰ ਕਰਨ ਵਾਸਤੇ ਤੁਹਾਡਾ ਭਾਈ ਧੰਨਵਾਦ ਆ ਜੀ ਸਾਰਿਆਂ ਦਾ। ਬਹੁਤ ਵਧੀਆ ਵਿਊ ਆ ਰਹੇ ਆ ਵੀਡੀਓ ਨੂੰ, ਹੈਨਾ।
Bye bye.
ਤੇ ਹਾਂ, ਸਾਡੀ ਹਰਗੁਣ ਨੂੰ ਭਾਈ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਕਰਿਆ ਜੀ ਕਮੈਂਟਾਂ 'ਚ।
ਹਰਗੁਣ ਨੂੰ ਪਿਆਰ ਕਰ।
ਸਹੀ ਗੱਲ ਹੈ।
ਤੇ ਬਹੁਤ ਜ਼ਿਆਦਾ ਵਧਾਈਆਂ, ਹੁਣ ਤੱਕ ਫੋਨ ਆਈ ਜਾਂਦੇ ਆ।
ਹਾਂ, ਹਲੇ ਆਈ ਜਾਣੇ ਆ।
ਹਾਂਜੀ ਹਾਂ।
ਬਈ ਧੀਆਂ ਕੁਛ ਐਕਣਾ ਦੀ ਚੀਜ਼ ਹੁੰਦੀ ਆ।
ਹਾਂਜੀ, ਹਾਂ।
ਅੰਦਰ ਤੇ ਮੈਂ ਖੁਦ ਹੀ ਕਹਿੰਦੀ ਆ ਤੈਨੂੰ ਰਵਿੰਦਰ, ਆਪਾਂ ਜਿੰਨਾ ਮਰਜ਼ੀ ਧੀਆਂ ਨੂੰ ਉਹ ਕਰੀ ਜਾਈਏ, ਇਹ ਤਾਂ ਆਟੋਮੈਟਿਕ ਖਿੱਚ ਪਾ ਲੈਂਦੀਆਂ।
ਖਿੱਚ ਪਾ ਲੈਂਦੀ ਆ ਜੀ, ਸਹੀ ਗੱਲ ਹੈ।
ਜਿੰਨਾ ਮਰਜ਼ੀ ਮਾਂ ਬਾਪ ਦੂਰ ਬੈਠਾ, ਖਿੱਚ ਪੈ ਜਾਂਦੀ ਆ।
ਖਿੱਚ ਪੈ ਜਾਂਦੀ।
ਨੂਰੂ, ਕਿਆ ਕਰਦਾ ਪੁੱਤ?
ਸਹੀ ਗੱਲ ਹੈ ਜੀ। ਇੱਕ ਆਹੀ ਦੇਖ ਲਓ ਸਾਡਾ ਛਲੇਡਾ ਜਿਹਾ, ਕੱਲ ਦੇਖ ਲਓ ਮੱਥਾ ਕਿੱਦਾਂ ਟੇਕਦੀ ਸੀ।
ਮੈਂ ਤਾਂ ਆਪ ਦੇਖਦੀ ਸੀ। ਪਹਿਲਾਂ ਤਾਂ ਮੱਥਾ ਟੇਕੀ ਗਈ, ਤੂੰ ਮੈਨੂੰ ਆਏ ਲਿਆ ਗਈ ਆਪਣੇ ਵੱਲ ਨੂੰ। ਜਦ ਦੇਖੇ ਨੇ ਚੌਲ, ਉੱਠ ਕੇ ਭੱਜ ਗਈ।
ਜਦੇ ਚੌਲਾਂ ਵੱਲ ਹੋ ਗਈ, ਮੈਂ ਲੈ ਵੀ ਇਹਨੂੰ ਹੁਣ ਦੇਖ ਗਏ ਚੌਲ।
ਵੈਰੀ ਗੁੱਡ, ਮੇਰੀ ਕਮੀ ਨਹੀਂ ਹੋਣ ਦੇਣੀ ਆਪਣੇ ਘਰ।
ਮੈਨੂੰ ਬਹੁਤ ਹਾਸੀ ਆਈ ਖੁਦ ਵੀਡੀਓ ਬਣਾਉਂਦੇ ਨੂੰ, ਮੈਂ ਲੈ ਵੀ ਇਹਨੂੰ ਚੌਲ ਦੇਖ ਗਏ ਹੁਣ।
ਹੋ ਜਾਂਦਾ ਮੇਰੀ ਵੀ ਇਹਦੇ
ਕਹਿੰਦੇ ਕਹਿੰਦੇ ਜੈਸਮੀਨ ਨੂੰ।
ਨਹੀਂ ਰਵਿੰਦਰ, ਸੱਚੀ ਗੱਲ ਦੱਸ ਪੁੱਤ।
ਹਾਂਜੀ।
ਵੀ ਮਤਲਬ ਤੂੰ ਚੌਲ ਖਾਂਦਾ ਨਹੀਂ ਤਾਂ?
ਘੱਟ ਖਾਂਦਾ ਤਾ ਜੀ ਮੈਂ।
ਇਹਦਾ ਪਾਪਾ ਹੈਗਾ, ਕੋਈ ਟੈਨਸ਼ਨ ਨਹੀਂ ਲੈਣੀ।
ਬਾਈ ਬਹੁਤ ਖਾਂਦਾ ਜੀ।
ਬਾਈ ਖਾ ਕੇ।
ਰਵਿੰਦਰ ਖਾਂਦਾ ਸੀ।
ਉਹ ਤਾਂ ਪਤਾ ਬਾਈ ਪਤਾ ਕਿੱਦਾਂ ਖਾਂਦਾ ਜੀ, ਮੈਂ ਤੁਹਾਨੂੰ ਦੱਸਾਂ। ਵੈਸੇ ਤਾਂ ਚਲੋ ਜਿੱਦਾਂ ਹੁਣ ਕੋਈ ਦੇਖਿਓ ਆ ਕੱਢ ਦੀ। ਜਿੱਦਾਂ ਹੁਣ ਮੰਨ ਲਓ ਕੋਈ ਆਇਆ ਗਿਆ ਵਾ, ਫਿਰ ਤਾਂ ਉਹਨੇ ਖਾਣੇ ਐਨ ਵਧੀਆ। ਜੇ ਕਿਤੇ ਕੱਲਾ ਬੈਠਾ ਹੋਇਆ, ਜਿੱਦਾਂ ਹੁਣ ਘਰ ਘਰ ਦੇ ਆ ਮੈਂ ਆ, ਫੇਰ ਕਈ ਵਾਰ ਉਹਦਾ ਦਿਲ ਕਰ ਜਾਂਦਾ ਦੂਈ ਤਰ੍ਹਾਂ ਜੀ ਹੱਥ ਨਾਲ।
ਉਹਨੂੰ ਤਾਂ ਕੁਛ ਤੂੰ ਟੇਸਟ ਲੱਗਦਾ ਹੁੰਦਾ ਹੈ।
ਫਿਰ ਹੱਥ ਨਾਲ ਖਾਂਦਾ ਜੀ ਉਹ।
ਹਾਂ।
ਹਾਂ।
ਆਹੀ ਕੁਛ ਆ, ਅਸੀਂ ਵੀ ਹੱਥ ਨਾਲ ਹੀ।
ਸਹੀ ਗੱਲ ਹੈ।
ਕਹਿ ਦਿੰਦੇ ਆ, ਰਵਿੰਦਰ ਨੇ ਖਾਣੇ ਨਹੀਂ ਚਲੋ, ਮੈਂ ਤੂੰ ਟੈਨਸ਼ਨ ਨਾ ਲੈ, ਮੈਂ ਆਪੇ ਖਿਲਾ ਦੂੰਗਾ। ਮੈਂ ਕਿਹਾ ਵੀ ਜੇ ਉਹਨਾਂ ਨੇ ਮੰਗੇ, ਮੈਂ ਜੇ ਉਹਨਾਂ ਨੇ ਮੰਗੇ, ਮੈਨੂੰ ਰੋਟੀ ਦੇ, ਮੈਂ ਜਦੇ ਬਣਾ ਦਿੰਦੀ, ਟੈਨਸ਼ਨ ਨਾ ਲੈ, ਖਾ ਲੈਂਦੇ ਆ ਇਹ।
ਹਾਂ।
ਘੱਟ ਵੱਧ ਜਿੱਦਾਂ ਹੁਣ ਕਈ ਵਾਰ ਬਣੀ ਜਾਂਦੇ ਆ।
ਆਏ ਤਾਂ ਵਧੀਆ ਹੁੰਦੇ ਆ, ਹਲਕਾ ਭੋਜਨ ਆ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ।
ਹਲਕਾ ਭੋਜਨ ਆ, ਇਹ ਮਾੜੀ ਗੱਲ।
ਭਈਏ ਭੁਈਏ ਖਾਂਦਾ ਨਾ, ਸਾਡੇ ਜਿਹੜਾ ਲੱਗਿਆ ਵਾ ਖਾਈ ਖੋਈ ਜਾਂਦਾ, ਉਹਦੇ ਕਰਕੇ ਬਣੀ ਜਾਂਦੇ।
ਬਿਲਕੁਲ ਬਿਲਕੁਲ। ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਹੁਣ ਕਿਸੇ ਅਗਲੇ ਵਲੌਗ 'ਚ। ਹਾਂ, ਸਤਿ ਸ੍ਰੀ ਅੱਗੇ ਬੁਲਾਈ ਪੁੱਤ ਉਹ।
ਕਹਿੰਦੀ ਸਤਿ ਸ਼੍ਰੀ ਅਕਾਲ ਕਰਦੇ ਨੂੰ।
ਨਹੀਂ, ਗੰਦਾ ਬੱਚਾ ਇਹ।
ਨਿਆਣੇ ਸ਼ਹਿਰਾਂ ਦੇ ਹੁੰਦੇ ਆ ਬਸ।
ਸੋਹਣਾ ਕਹਿੰਦੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੱਥ ਜੋੜ ਕੇ ਬੁਲਾਈ ਦੀ ਪੁੱਤ।
ਬਾਏ ਕਰਦੇ ਚੱਲ।
ਬਾਏ ਕਰ।
ਬਾਏ ਕਰਦੇ ਫਿਰ, ਬਾਏ ਕਰਦੇ। ਬਾਏ।
ਬਸ ਹੁਣ ਨਹੀਂ।
ਤਾੜੀ।